Rozana Spokesman ਦੇਖ ਰਹੇ ਹੋ ਤੁਸੀਂ। ਤਾਂ ਮੋਗਾ ਵਿਖੇ ਕਾਸੋ ਆਪਰੇਸ਼ਨ ਤਹਿਤ ਵੱਖ-ਵੱਖ ਟੀਮਾਂ ਨੇ ਬਸਤੀਆਂ 'ਚ ਰੇਡ ਕੀਤੀ, ਸ਼ੱਕੀ ਤਸਕਰਾਂ ਦੇ ਘਰ ਦੇ ਅੰਦਰ ਵੜ ਕੇ, ਰਸੋਈ 'ਚ ਵੜ ਕੇ ਭਾਂਡੇ ਤੱਕ ਫਰੋਲੇ ਔਰ ਕੀ ਕੁਝ ਬਰਾਮਦ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ। ਪਰ ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਦੇਖੋ। ਕਾਸੋ ਆਪਰੇਸ਼ਨ ਦੇ ਤਹਿਤ ਇੱਕ ਐਸਪੀ, ਚਾਰ ਡੀਐਸਪੀ, ਤੇਰਾਂ SHO ਦੇ ਨਾਲ ਇੱਕ ਸੌ ਪੈਂਤੀ ਪੁਲਿਸ ਕਾਂਸਟੇਬਲ ਜਿਹੜੇ ਆ ਵੱਖ-ਵੱਖ ਬਸਤੀਆਂ 'ਚ ਰੇਡ ਕਰਦੇ ਨੇ ਔਰ ਇਸ ਰੇਡ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦਸ ਐਫ ਆਈ ਆਰ ਵੀ ਦਰਜ ਕੀਤੀਆਂ ਗਈਆਂ, ਬਾਰਾਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਦਸ ਕਿਲੋ ਚਾਲੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਇੱਕ ਸੌ ਸੱਠ ਜਿਹੜੀ ਆ ਡਰੱਗ ਪਿਲਸ ਯਾਨੀ ਕਿ ਜਿਹੜੀਆਂ ਕੈਪਸੂਲ ਹੁੰਦੇ ਨੇ ਔਰ ਵੀਹ ਬੋਤਲਾਂ ਸ਼ਰਾਬ ਦੀਆਂ ਔਰ ਦੋ ਸਟੋਲਨ ਮੋਟਰਸਾਈਕਲ ਯਾਨੀ ਕਿ ਗਵਾਚੇ ਹੋਏ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਗਏ। ਕਾਸੋ ਆਪਰੇਸ਼ਨ ਦੇ ਤਹਿਤ ਪਿਛਲੇ ਇੱਕ ਡੇਢ ਸਾਲ ਤੋਂ ਵੱਡੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ। ਤਾਂ ਇਹ ਤਸਵੀਰਾਂ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਤਸਕਰਾਂ ਦੇ ਘਰ ਦੇ ਅੰਦਰ ਵੜ ਕੇ ਕੱਲੀ ਕੱਲੀ ਚੀਜ਼ ਫਰੋਲੀ ਗਈ ਹੈ ਔਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਇੱਕ ਘਰ ਦੇ ਅੰਦਰ ਭਾਂਡੇ ਤੱਕ ਫਰੋਲੇ ਗਏ ਔਰ ਉਹਨਾਂ ਭਾਂਡਿਆਂ ਦੇ ਵਿੱਚੋਂ ਵੀ ਕੁਝ ਨਾ ਕੁਝ ਬਰਾਮਦ ਹੋਇਆ। ਪੁਲਿਸ ਨੇ ਇਹ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ, ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਔਰ ਇਸ ਦੇ ਨਾਲ ਕਿਤੇ ਨਾ ਕਿਤੇ ਤਸਕਰਾਂ ਨੂੰ ਇਹ ਜ਼ਰੂਰ ਡਰ ਪੈ ਜਾਂਦਾ ਹੈ ਕਿ ਪੰਜਾਬ ਪੁਲਿਸ ਕਿਸੇ ਵੇਲੇ ਵੀ ਉਹਨਾਂ ਦੇ ਬੂਹੇ ਤੇ ਆ ਸਕਦੀ ਹੈ ਔਰ ਨਕੇਲ ਕੱਸੀ ਜਾ ਰਹੀ ਹੈ। ਮੋਗਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਵੱਖ-ਵੱਖ ਇਲਾਕਿਆਂ ਦੇ ਵਿੱਚ ਮੋਗੇ ਜ਼ਿਲ੍ਹੇ ਦੇ ਇਹ ਟੀਮਾਂ ਭੇਜੀਆਂ ਗਈਆਂ, ਤੇਰਾਂ SHO ਤੈਨਾਤ ਕੀਤੇ ਗਏ ਇਸ ਆਪਰੇਸ਼ਨ 'ਚ, ਚਾਰ ਡੀਐਸਪੀ ਔਰ ਇੱਕ ਐਸਪੀ, ਇਸ ਦੇ ਨਾਲ ਇੱਕ ਸੌ ਪੈਂਤੀ ਮੁਲਾਜ਼ਮ ਤਾਇਨਾਤ ਕੀਤੇ ਗਏ। ਰੇਡਾਂ ਥਾਂ-ਥਾਂ ਤੇ ਮਾਰੀਆਂ ਗਈਆਂ ਔਰ ਇਸ ਦੇ ਨਾਲ ਇੱਕ ਚੀਜ਼ ਬਹੁਤ ਦੇਖੀ ਗਈ ਪਿਛਲੇ ਡੇਢ ਦੋ ਸਾਲ 'ਚ ਬਹੁਤ ਸਾਰੀਆਂ ਗ੍ਰਿਫਤਾਰੀਆਂ ਵੀ ਹੋਈਆਂ ਔਰ ਬਹੁਤ ਸਾਰੇ ਤਸਕਰ ਜਿਹੜੇ ਜਿਹੜੇ ਆ ਉਹਨਾਂ ਦੇ ਕੋਲੋਂ ਸਮਾਨ ਵੀ ਬਰਾਮਦ ਹੋਇਆ, ਜਿਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਨਕੇਲ ਇਹਨਾਂ ਤੇ ਕੱਸੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਕਾਸੋ ਆਪਰੇਸ਼ਨ ਦੇ ਤਹਿਤ ਕੀ ਕੁਝ ਬਰਾਮਦ ਹੋਇਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਜਿਹੜਾ ਦੇਖਣ ਨੂੰ ਮਿਲ ਸਕਦਾ, ਕਾਰਵਾਈ ਕਿਹੜੇ ਤਸਕਰਾਂ ਖਿਲਾਫ ਹੋਣ ਜਾ ਰਹੀ ਹੈ। ਤਾਂ ਐਸਪੀ ਹੋਰਾਂ ਦੇ ਵੱਲੋਂ ਮੀਡੀਆ ਦੇ ਨਾਲ ਵਿਸ਼ੇਸ਼ ਗੱਲਬਾਤ ਵੀ ਕੀਤੀ ਗਈ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਅ, ਅੱਜ ਅਸੀਂ ਬਾਹੁਕਮ ਐਸਐਸਪੀ ਸਾਹਿਬ ਅਗੇ ਡਾਇਰੈਕਸ਼ਨਸ ਡੀਜੀਪੀ ਸਾਹਿਬ ਦੇ ਅਸੀਂ ਅੱਜ ਮੇਜਰ ਕੈਸੋ ਕੈਸੋ ਆਪਰੇਸ਼ਨਸ ਪਲਾਨ ਕੀਤਾ ਹੈ। ਮੇਜਰ ਟਾਰਗੇਟਸ ਜਿਹੜੇ ਹੈਗੇ ਸਾਡੇ ਐਨਡੀਪੀਐਸ ਦੇ ਕੁਆਂਟੀਟੀ ਐਂਡ ਜਿਹੜੇ ਇੱਥੇ ਅ, ਜਿਹੜੇ ਸ਼ੱਕੀ ਹੈ, ਜਿਹੜੇ ਟਰਾਂਸਫਾਰਮਰਸ ਵਗੈਰਾ ਕਰਦੇ ਹੈਗੇ ਜਾਂ ਤਾਂ ਪਿੰਡਾਂ 'ਚ ਜਾ ਕੇ ਕੇਬਲ ਚੋਰੀ ਚੋਰੀ ਕਰਦੇ ਆ, ਉਹ ਟਾਰਗੇਟ ਕੀਤੇ ਗਏ ਸੀ। ਇਹਦੇ ਵਿੱਚ ਅਸੀਂ ਕੁੱਲ ਅਸੀਂ ਗਿਆਰਾਂ ਜਗ੍ਹਾ ਤੇ ਸਾਡੀ ਮੋਗਾ ਡਿਸਟ੍ਰਿਕਟ 'ਚ ਅਸੀਂ ਰੇਡ ਪਲਾਨ ਕੀਤੀ ਹੈਗੀ ਹੈ, ਸਬ ਡਿਵੀਜ਼ਨ ਬਾਘਾ, ਨਿਹਾਲ ਸਿੰਘ ਵਾਲਾ, ਧਰਮਕੋਟ ਤੇ ਸਿਟੀ ਸਬ ਡਿਵੀਜ਼ਨ ਵਿੱਚ। ਇਹ ਹੁਣ ਅਸੀਂ ਅੱਜ ਇੱਥੇ ਵਾਲਮੀਕੀ ਆਏ ਹੋਏ ਹੈਗੇ ਆ ਤੇ ਸਵੇਰ ਪੰਜ ਸੌ ਸੱਤ ਜਿਹੜੀ ਹੈਗੀ ਸੀ ਅ, ਸਾਧਾਂ ਦੀ ਬਸਤੀ ਜਿਹੜੀ ਹੈਗੀ ਰੇਡ ਪਲਾਨ ਰੇਡ ਕੀਤੀ ਹੈਗੀ ਹੈ, ਜਿਸ ਵਿੱਚ ਸਾਨੂੰ ਕਾਫੀ ਵਧੀਆ ਸਫਲਤਾ ਮਿਲੀ ਹੈ ਸਾਰੇ ਮੋਗਾ ਡਿਸਟ੍ਰਿਕਟ 'ਚ ਹੀ। ਤੇ ਅਸੀਂ ਤੁਹਾਨੂੰ ਮੇ- ਸਾਰੀ ਡਿਟੇਲ ਅਸੀਂ ਸਾਨੂੰ ਥੋੜੀ ਦੇਰ 'ਚ ਤੁਹਾਨੂੰ ਨਾਲ ਸ਼ੇਅਰ ਕਰ ਦੇਵਾਂਗੇ। ਕਾਫੀ ਬੰਦੇ ਅਸੀਂ ਇਸ ਤੋਂ ਸ਼ੱਕੀ ਹਾਲਤ 'ਚ ਵੀ ਅਸੀਂ ਰਾਉਂਡ ਅਪ ਕੀਤੇ ਹੈਗੇ ਆ, ਜਿਹਦੀ ਵੈਰੀਫਾਈ ਕਰਦੇ ਪਏ ਹੈਗੇ।
ਕੁਝ ਮਿਲਿਆ ਸਰ ਇੱਥੋਂ ਕੁਛ ਖਾਸ?
ਹਾਂ, ਸਾਨੂੰ ਅ, ਅਸੀਂ ਐਫ ਆਈ ਆਰ ਰਜਿਸਟਰ ਕਰਦੇ ਪਏ ਹੈਗੇ ਆ। ਚਾਰ ਪੰਜ ਐਫ ਆਈ ਆਰ ਹੈਗੀਆਂ ਜਿਹੜੀ ਸਾਰੇ ਮੋਗੇ ਡਿਸਟ੍ਰਿਕਟ ਅਸੀਂ ਡਿਸਟ੍ਰਿਕਟ ਰਜਿਸਟਰ ਕਰਦੇ ਪਏ ਹੈਗੇ ਆ। ਸਾਨੂੰ ਬਰਾਮਦਗੀ ਹੋਈ ਹੈਗੀ ਹੈ, ਪਦਾਰਥ ਵੀ ਬਰਾਮਦ ਹੋਇਆ ਹੈਗਾ, ਭੁੱਕੀ ਵੀ ਬਰਾਮਦ ਹੋਈ ਹੈਗੀ ਹੈ ਸਾਰੇ ਡਿਸਟ੍ਰਿਕਟ 'ਚ। ਸ਼ੇਅਰ ਜਿਹਦੀ ਡਿਟੇਲ ਤੁਹਾਨੂੰ।